ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ, ਨੇੜੇ ਪੱਖੋ ਕੈਂਚੀਆਂ, ਖੇਤਾਂ 'ਚ ਭੈਣ ਜੀ ਦਾ ਘਰ ਹੈ। ਠੀਕ ਹੈ ਜੀ। ਆਪਾਂ ਭੈਣ ਜੀ ਦੀ ਪਹਿਲਾਂ ਵੀ ਦੋ ਤਿੰਨ ਵਾਰਾਂ ਵੀਡੀਓ ਬਣਾਈ ਹੈ ਜੀ। ਭੈਣ ਜੀ ਕਰਦੀ ਆ ਗਾਵਾਂ ਤੇ ਮੱਝਾਂ ਦਾ ਵਪਾਰ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਦੱਸੋ ਜੀ।
ਨਾਮ ਵੀਰੇ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ। ਠੀਕ ਹੈ ਜੀ। ਹਾਂਜੀ ਭੈਣ ਜੀ, ਆਪਣੇ ਕੋਲ ਕਿੰਨੇ ਨਗ ਵਿਕਾਊ ਜੀ ਅੱਜ?
ਆਪਣੇ ਕੋਲ ਚਾਰ ਵੀਰੇ, ਇੱਕ ਮੱਝ, ਤਿੰਨ ਗਾਈਆਂ।
ਹਾਂਜੀ, ਠੀਕ ਹੈ ਜੀ। ਹਾਂਜੀ, ਆ ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਸਾਹੀਵਾਲ ਗਾਂ ਹੈ, ਦੂਜੇ ਸੂਏ ਸੂੰਦੀ ਹੈ, ਅਠਾਈ ਹਜ਼ਾਰ ਰੁਪਏ ਰੇਟ ਹੈ ਇਹਦਾ।
ਹਾਂਜੀ, ਠੀਕ ਹੈ ਜੀ। ਅਠਾਈ ਹਜ਼ਾਰ ਰੁਪਏ ਰੇਟ।
ਹਾਂ ਵੀਰੇ।
ਕਿੰਨੇ ਦਿਨ ਰਹਿੰਦੇ ਭੈਣੇ ਇਹਦੇ?
ਇਹ ਦੋ ਕੁ ਦਿਨ ਹੀ ਲਊ ਬਾਈ, ਜਾਂ ਅੱਜ ਸਵੇਰੇ ਸੂ ਪੈਣੇ।
ਠੀਕ। ਆ ਭਲੂਣ ਜੀ ਆਈ ਜੀ।
ਭਲੂਣ ਆ ਗਈ।
ਹਾਂ, ਠੀਕ ਹੈ ਜੀ। ਰੇਟ ਹੈਗਾ ਅਠਾਈ ਹਜ਼ਾਰ ਵੀਰੇ, ਦੇਖ ਸਕਦੇ ਹੋ, ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਤੇ ਰੇਟ ਭੈਣ ਜੀ ਦੇ ਪਹਿਲਾਂ ਹੀ ਤੁਹਾਨੂੰ ਪਤਾ ਜਾਇਜ਼ ਹੁੰਦੇ ਆ ਜੀ, ਤੇ ਮਾਲ ਤਕਰੀਬਨ ਸੁੱਖ ਨਾਲ ਵਿਕ ਹੀ ਜਾਂਦਾ। ਹਾਂਜੀ ਭੈਣ ਜੀ, ਦੂਜੀ ਵਾਰ ਦੀ ਦੱਸੋ ਜੀ ਜਾਣਕਾਰੀ।
ਦੂਜੀ ਵੈੜ ਵੀਰੇ ਡੇਢ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਤੇ ਤੇਰਾਂ ਲੀਟਰ ਦੁੱਧ ਦਿੰਦੀ ਹੈ, ਪੰਤਾਲੀ ਹਜ਼ਾਰ ਰੁਪਏ ਰੇਟ ਹੈ ਇਹਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੋਕੜ ਗੱਭਣ ਨਾ, ਤੋਕੜ ਨਹੀਂ, ਸੌਰੀ, ਤੋਕੜ ਹੈ ਇਕੱਲੀ, ਹਲੇ ਚੈੱਕ 'ਚ ਨਹੀਂ ਆਉਂਦੀ, ਹਲੇ ਤਾਂ ਮਹੀਨਾ ਹੋਇਆ ਭਰਾ ਨੂੰ।
ਸੀਲ ਠੰਡੀ ਵਧੀਆ। ਹੂੰ ਹਾਂ ਹਾਂ ਆਪਾਂ ਕਿਸਮਤ ਤੇ ਦੇਵਾਂਗੇ ਅਗਲੇ ਨੂੰ, ਇਹ ਕਿਹੜਾ ਚੱਕ ਹੁੰਦੀ ਹੈ ਜੀ।
ਠੀਕ ਹੈ ਜੀ, ਕਸਮ ਤੇ।
ਹਾਂ
ਹਾਂਜੀ ਹਾਂਜੀ, ਠੀਕ ਹੈ ਜੀ। ਦੁੱਧ ਹੈਗਾ ਤੇਰਾਂ ਲੀਟਰ ਦਾ।
ਹਾਂ ਬਾਈ, ਦੁੱਧ ਤੇਰਾਂ ਕਿਲੋ ਹੱਸ ਕੇ, ਥਣਾਂ ਦੇ ਓਕੇ, ਆਪਣੀ ਗਰੰਟੀ ਹੈ।
ਲੋ ਭਰਾ, ਠੀਕ ਹੈ ਜੀ। ਹਾਂਜੀ ਭੈਣ ਜੀ, ਆ ਤੀਜੀ ਵਾਰ ਜੀ ਦੱਸੋ ਜੀ ਜਾਣਕਾਰੀ।
ਤੀਜੀ ਗਾਂ ਵੀਰੇ ਤਾਜੀ ਸੂਈ, ਇਹਦੇ ਮਗਰ ਵੱਛੀ ਆ, ਤੇਰਾਂ ਕੁ ਲੀਟਰ ਦੁੱਧ ਆ ਹਜੇ, ਚਾਰ ਪੰਜ ਦਿਨ ਹੋਏ ਨੇ ਸੂਈ ਨੂੰ, ਪਚਵੰਜਾ ਹਜ਼ਾਰ ਰੁਪਏ ਰੇਟ ਹੈਗਾ।
ਹਾਂਜੀ ਹਾਂਜੀ, ਠੀਕ ਹੈ ਜੀ। ਪਚਵੰਜਾ ਹਜ਼ਾਰ ਰੁਪਏ ਰੇਟ ਆ। ਤੇ ਦੁੱਧ ਕਿੰਨਾ ਦੱਸਿਆ ਜੀ?
ਦੁੱਧ ਤੇਰਾਂ ਕਿਲੋ ਹੈ ਵੀਰੇ ਹਜੇ।
ਠੀਕ ਹੈ। ਆਹ ਸੀ ਇਹਦੀ ਬੱਸੀ।
ਹਾਂ, ਵੱਛੀ ਜੀ।
ਲੋ ਭਰਾ, ਚੈੱਕ ਕਰ ਸਕਦੇ ਹੋ ਵੈੜ, ਤੇ ਤਿੰਨ ਵੈੜਾਂ ਤੇ ਇੱਕ ਹੈਗੀ ਆ ਮੱਝ, ਤੁਹਾਨੂੰ ਉਹ ਵੀ ਦਿਖਾਉਣੇ ਆ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਭੈਣ ਜੀ, ਇਹ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਵੀਰੇ ਚਾਰ ਦਿਨ ਹੋਏ ਨੇ ਸੂਈ ਨੂੰ, ਅੱਠ ਕਿਲੋ ਦੁੱਧ ਹੋਊਗਾ, ਸਾਢੇ ਸੱਤ ਕਿਲੋ ਬੋਲਾ ਹੈ, ਪੈਣ ਨਹੀਂ ਲੱਗਿਆ ਜੱਜ ਤਾਂ ਹਜੇ।
ਹਾਂਜੀ, ਠੀਕ ਹੈ ਜੀ। ਹਾਂਜੀ,
ਤੇ ਰੇਟ ਹੈਗਾ ਇਹਦਾ ਸੱਤਰ ਹਜ਼ਾਰ ਰੁਪਈਆ।
ਠੀਕ ਹੈ। ਮਗਰ ਬੱਚਾ
ਮਗਰ ਇਹਦੇ ਕੱਟਾ ਵੀਰੇ ਯਾਰ।
ਕੱਟਾ ਜੀ, ਮਗਰ ਕੱਟਾ। ਤੇ ਦੱਸ ਦਿੱਤਾ ਭੈਣ ਜੀ ਨੇ ਆਪਾਂ ਨੂੰ, ਠੀਕ ਹੈ ਜੀ, ਰੇਟ ਵੀ ਦੱਸਤਾ।
ਮਾਨਤਾਨ ਕਰਾਂਗੇ ਜਦੋਂ ਕੋਈ ਆਊ।
ਠੀਕ ਹੈ ਜੀ। ਦੁੱਧ ਕਿੰਨਾ ਦੱਸਿਆ ਜੀ?
ਦੁੱਧ ਹੋਊਗਾ ਬਾਈ ਅੱਠ ਕਿਲੋ ਦੇ ਕਰੀਬ,
ਅੱਠ ਕਿਲੋ, ਅੱਠ ਲੀਟਰ ਦੁੱਧ ਆ। ਰੇਟ ਚੌਥਾ ਦਿਨ ਹੋਇਆ ਸੂਈ ਨੂੰ।
ਚੌਥਾ ਦਿਨ ਹੀ ਹੈ ਸੂਈ ਨੂੰ ਹਜੇ।
ਨਾ ਦੁੱਧ ਵਾਲੀ ਨਾੜ ਦੇਖੋ ਖੜੀ ਆ ਪੂਰੀ ਵਧੀਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਨੇੜੇ ਤੋਂ। ਠੀਕ ਹੈ ਜੀ, ਸਿੰਗ ਸੁੰਗ ਫੇਸ ਕੁਆਲਿਟੀ ਦੇਖ ਸਕਦੇ ਹੋ। ਮਾਨ ਤਾਨ ਹੋ ਜਾਊਗਾ ਜੀ ਪੂਰਾ?
ਹਾਂ, ਪੂਰਾ ਕਰਾਂਗੇ।
ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਓਕੇ ਤੇ ਬਾਏ।